ਡਖਣੇ।
ਡੱਖਣੇ ਇਸ ਤਰ੍ਹਾਂ ਬੋਲਣਾ ਕਸ ਕੇ, ਡਖਣੇ ਨਹੀਂ ਕਹਿਣਾ।
ਡਖਣੇ ਮਹੱਲਾ ਪੰਜਵਾ। ਜੇ ਤੂੰ ਵਤਹਿ ਅੰਗਾਣੇ।
ਵੱਤਹਿ ਪਦ ਕਸ ਕੇ ਬੋਲਣਾ, ਜੇ ਤੂੰ ਵੱਤੈ ਅੰਗਣੇ, ਇੱਥੇ ਵਿਸਰਾਮ।
ਹੱਬ ਧਰਤ ਸੁਹਾਵੀ ਹੋਏ ਇਕਸ ਕੰਤੈ ਬਾਹਰੀ।
ਹਾਂ, ਹਿੱਕਸ ਕੰਤੈ ਬਾਹਰੀ, ਇੱਥੇ ਵਿਸਰਾਮ ਹੈ।
ਮੈਡੀ ਬਾਤ ਨ ਪੁੱਛੈ ਕੋਇ। ਮਹੱਲਾ ਪੰਜਵਾ। ਹੱਬੇ ਟੋਲ ਸੁਹਾਵਣੇ ਸਹੁ ਬੈਠਾ ਅੰਗਣ ਮੱਲ।
ਹਾਂ, ਹੱਬੇ ਟੋਲ ਸੁਹਾਵਣੇ, ਇੱਥੇ ਵਿਸਰਾਮ। ਸਹੁ ਬੈਠਾ ਅੰਗਣ ਮੱਲ, ਮੱਲ ਕਸ ਕੇ ਬੋਲਣਾ।
ਪਹੀ ਨ ਵੰਜੈ ਬਿਰਥੜਾ।
ਪਹੀ ਨਾ ਵਈਆਂ ਬਿਰਥੜਾ।
ਪਹੀ ਨ ਵੰਜੈ ਬਿਰਥੜਾ ਜੋ ਘਰ ਆਵੈ ਚੱਲ। ਮਹੱਲਾ ਪੰਜਵਾ। ਸੇਜ ਵਿਛਾਈ ਕੰਤ ਕੂ ਕੀਆ ਹੱਬ ਸੀਗਾਰ। ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾ ਹਾਰ।
ਹਾਂ, ਇਤੀ ਮੰਝ ਨਾ ਸਮਾਵਈ, ਇੱਥੇ ਵਿਸਰਾਮ। ਜੇ ਗਲ ਪਹਿਰਾ ਹਾਰ।
ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋਣ ਨਾ ਆਵਹੀ। ਤੂੰ ਹੁਕਮੀ ਸਾਜਹਿ ਸ੍ਰਿਸ਼ਟ ਸਾਜ ਸਮਾਵਹੀ। ਤੇਰਾ ਰੂਪ ਨਾ ਜਾਈ ਲਖਿਆ ਕਿਉ ਤੁਝਹਿ ਧਿਆਵਹੀ। ਤੂੰ ਸਭ ਮਹਿ ਵਰਤਹਿ ਆਪ ਕੁਦਰਤ ਦੇਖਾਵਹੀ। ਤੇਰੀ ਭਗਤ ਭਰੇ ਭੰਡਾਰ ਤੋਟ ਨ ਆਵਹੀ। ਏਹ ਰਤਨ ਜਵੇਹਰ ਮਲਾਲ ਕੀਮ ਨਾ ਪਾਵਹੀ। ਜਿਸ ਹੋਵਹਿ ਆਪ ਦਇਆਲ ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨ ਆਵੈ ਤੋਟ ਜੋ ਹਰ ਗੁਣ ਗਾਵਹੀ।
ਦੱਖਣੇ ਮਹੱਲਾ ਪੰਜਵਾ।
ਹਾਂ, ਡੱਖਣੇ ਮਹੱਲਾ ਪੰਜਵਾ।
ਜਾ ਮੂੰਹ ਪੱਸੀ ਹਾਠ ਮੈਂ ਪਿਰੀ ਮਹਿਜੈ ਨਾਲ।
ਡਖਣੇ।
ਹਾਂ, ਜਾ ਮੂੰਹ ਪੱਸੀ, ਇੱਥੇ ਠਮਕ, ਹਠ ਮੈਂ, ਇੱਥੇ ਵਿਸਰਾਮ। ਪੀਰੀ ਮਹਿਜੈ ਨਾਲ, ਮਹਿਜੈ ਬੋਲਣਾ ਹੈ।
ਹੱਬੇ ਦੁਖ ਉਲਾਹਿਅਮ ਨਾਨਕ ਨਦਰ ਨਿਹਾਲ। ਮਹੱਲਾ ਪੰਜਵਾ। ਨਾਨਕ ਬੈਠਾ ਭਖੇ ਵਾਉ ਲੰਮੇ।
ਨਹੀਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਬੈਠਾ ਪੱਖੇ ਵਾਓ, ਪੱਖੇ ਕਸ ਕੇ ਬੋਲਣਾ ਹੈ, ਵਾਓ ਤੇ ਵਿਸਰਾਮ ਹੈ। ਲੰਮੇ ਸੇਵਹਿ ਦਰ ਖੜਾ।
ਨਾਨਕ ਬੈਠਾ ਭੱਖੇ ਵਾਉ, ਲੰਮੇ ਸੇਵਹਿ ਦਰ ਖੜਾ।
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 ਹਮ
ਪਿਰੀਏ ਤੂੰ ਜਾਣ ਮਹਿਜਾ ਸਾਉ, ਜੋਈ ਸਾਈ ਮੋਹ ਖੜਾ।
ਇਹ ਮੋਹ ਖੜਾ ਪਾਠ ਇਕੱਠਾ ਹੀ ਬੋਲਣਾ ਹੈ, ਪਰ ਥੋੜਾ ਜਿਹਾ ਕੱਸ ਕੇ ਬੋਲਣਾ ਹੈ।
ਮੁਖ ਖੜਾ।
ਪੀਰੀਏ ਇੱਥੇ ਯਮਕ ਲਾ ਦੇਣੀ ਹੈ। ਤੂੰ ਜਾਨ ਮਹਿਜਾ ਸਾਉ, ਇੱਥੇ ਵਿਸਰਾਮ ਹੈ। ਜੋਈ ਸਾਈ ਮੁਹਖੜਾ, ਇਹ ਮੁਖੜੇ ਦਾ ਵਾਚਕ ਹੈ, ਇਸ ਕਰਕੇ ਇਸ ਨੂੰ ਬੋਲਣਾ ਥੋੜਾ ਜਿਹਾ ਕੱਸ ਕੇ, ਮੁਹਖ ੜਾ, ਮੁਹਖੜਾ।
ਮੁਖ ਖੜਾ।
ਪਾਠ ਇਕੱਠਾ ਹੀ ਹੈ, ਯਾਨੀ ਖੱਖੇ ਦੇ ਵਿੱਚ ਡੈਸ਼ ਦੇਣੀ ਹੈ। ਮੁਹਖੜਾ,
ਇੱਥੇ ਅੱਡਾ ਨਹੀਂ।
ਮੋਹ ਖੜਾ ਪਾਠ ਵੱਖਰਾ ਲਿਖਿਆ ਪੋਥੀਆਂ 'ਚ, ਸੰਪਰਦਾ 'ਚ ਪਾਠ ਇਕੱਠਾ ਹੀ ਕਰਾਇਆ ਜਾਂਦਾ ਹੈ। ਜੋਈ ਸਾਈ ਮੋਹਖੜਾ।
ਮਹੱਲਾ ਪੰਜਵਾ। ਕਿਆ ਗਾ ਲਾਇਓ ਭੂਸ਼ ਪਰ।
ਨਹੀਂ, ਪੂਛ ਤੇ ਠੀਕ ਹੈ ਵਿਸਰਾਮ, ਪੂਛ ਤੇ ਲਾਉਣਾ ਵਿਸਰਾਮ। ਕਿਆ ਗਾਲ ਆਇਓ ਪੂਛ ਪਰ ਵੇਲ ਨਾ ਜੋਹੇ ਕੰਤ ਤੂੰ।
ਕਿਆ ਗਾ ਲਾਇਓ ਭੂਸ਼ ਪਰ ਵੇਲ ਨਾ ਜੋਹੇ ਕੰਤ ਤੂ। ਨਾਨਕ ਫੁੱਲਾ ਸੰਦੀ ਵਾੜ, ਖਿੜਿਆ ਹਬ ਸੰਸਾਰ ਜਿਉ।
ਖਿੜਿਆ ਹੱਬ ਸੰਸਾਰ, ਹੱਬ ਕਸ ਕੇ ਹੀ ਬੋਲਣਾ, ਇਹਨੂੰ ਪੂਛ ਨਹੀਂ ਕਹਿਣਾ ਛੱਛੇ ਦੇ ਨਾਲ, ਪੂਛ ਛੱਛਾ ਛਤਰੀ ਵਾਲਾ ਬੋਲਣਾ।
ਪੌੜੀ। ਸੁਗੜ ਸੁਜਾਨ ਸਰੂਪ ਤੂ, ਸਭ ਮਹਿ ਵਰਤੰਤਾ।
ਹਾਂ, ਤੂੰ ਪਦ ਤੇ ਵਿਸਰਾਮ ਹੈ। ਸੁਘੜ ਸੁਜਾਨ ਸਰੂਪ ਤੂੰ ਸਭ ਮਹਿ ਵਰਤੰਤਾ।
ਤੂੰ ਆਪੇ ਠਾਕੁਰ ਸੇਵਕੋ ਆਪੇ ਪੂਜੰਤਾ। ਦਾਨਾ ਬੀਨਾ ਆਪ ਤੂੰ ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ ਮੇਰੇ ਹਰ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ ਆਪੇ ਖੇਲੰਤਾ। ਇਹੋ ਆਵਾ ਗਵਨ ਰਚਾਇਓ ਕਰ ਚੋਜ ਦੇਖੰਤਾ। ਤਿਸ ਬਾਹੁੜ ਗਰਭ ਨਾ ਪਾਵਹੀ ਜਿਸ ਦੇਵਹਿ ਗੁਰ ਮੰਤਾ। ਜਿਉ ਆਪ ਚਲਾਵਹਿ ਤਿਉ ਚੱਲ ਦੇ ਕੇਸ਼ ਵਸ ਨਾ ਜੰਤਾ।
ਕਿਛ ਵਸ ਨਾ ਜਨਤਾ। ਦੱਖਣੇ ਮਹੱਲਾ ਪੰਜਵਾ। ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮਹਿ ਰੇਰ। ਇਹ ਵਿਸਰਾਮ ਧਿਆਨ ਨਾਲ ਪਾਠ ਕਰਨਾ ਹੈ। ਕੁਰੀਏ ਕੁਰੀਏ ਵੈਦਿਆ, ਇੱਥੇ ਵਿਸਰਾਮ ਹੈ। ਤਾਲ ਪੋਲਾ ਬੋਲਣਾ, ਤਲ ਨਹੀਂ ਕਹਿਣਾ ਹੈ। ਤਾਲ ਗਾੜਾ ਪਦ ਭਾਰਾ ਬੋਲਣਾ ਹੈ। ਤਾਲ ਗਾੜਾ, ਇੱਥੇ ਠਮਕ ਲਾ ਦੇਣੀ ਹੈ। ਮਹਿਰੇਰ ਇਕੱਠਾ ਲਿਖਿਆ ਹੋਇਆ ਹੈ, ਪਰ ਸੰਪਰਦਾ ਚ ਪਾਠ ਵੱਖਰਾ ਕਰਾਇਆ ਜਾਂਦਾ ਹੈ। ਮਹਿ ਰੇਰ।
ਵੇਖੇ ਛਿੱਟੜ ਥੀਵ ਦੋ ਜਾਮ ਖਿਸੰਦੋ ਪੇਰ। ਇਹ ਛਿੱਟੜ ਨਹੀਂ ਕਹਿਣਾ, ਛਿੱਟੜ ਕਸ ਕੇ ਬੋਲਣਾ ਹੈ। ਮਹੱਲਾ ਪੰਜਵਾ। ਸੱਚ ਜਾਣੈ ਕੱਚ ਵੈਦਿਓ ਤੂੰ ਆਗੂ ਆਗੇ ਸਲਵੇ। ਸੱਚ ਜਾਣੈ ਇੱਥੇ ਠਮਕ, ਕੱਚ ਵੈਦਿਓ ਇੱਥੇ ਵਿਸਰਾਮ, ਤੂੰ ਆਗੂ ਆਗੇ ਸਲਵੇ। ਆਗੂ ਆਗੇ ਨਹੀਂ ਕਹਿਣਾ, ਆਗੂ ਗੱਗੇ ਨਾਲ ਨਹੀਂ ਬੋਲਣਾ, ਘੱਗੇ ਨਾਲ ਬੋਲਣਾ ਹੈ। ਆਗੂ ਆਗੇ ਸਲਵੇ। ਨਾਨਕ ਆਤਸੜੀ ਮੰਝ ਨੈਣੂ ਵਿਆਹ ਢਲ ਪੱਬਣ ਜਿਉ ਜੁੰਮਿਓ। ਇਹ ਵੀ ਵਿਸਰਾਮ, ਮਹਿੰਗਾ ਵਿਸਰਾਮ ਹੈ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਆਤ ਸੜੀ ਨਹੀਂ ਕਹਿਣਾ, ਆਤਸੜੀ, ਆਤਸ ਤੇ ੜੀ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਆਤਸੜੀ ਮੰਝ ਨੈਣੂ ਇੱਥੇ ਵਿਸਰਾਮ ਹੈ। ਵਿਆਹ ਇੱਥੇ ਯਮਕ ਲਾ ਦੇਣੀ ਹੈ, ਵਿਆਹ ਢਲ ਨਹੀਂ ਕਹਿ ਦੇਣਾ। ਵਿਆਹ ਢਾਲ ਪੱਬਣ ਜਿਉ, ਢਾਲ ਪੋਲਾ ਬੋਲਣਾ, ਇਹਨੂੰ ਢਲ ਨਹੀਂ ਕਹਿ ਦੇਣਾ। ਢਾਲ ਪੱਬਣ ਜਿਉ ਜੁੰਮਿਓ। ਮਹੱਲਾ ਪੰਜਵਾ। ਭੂਰੇ ਭੂਰੇ ਰੂਹੜੇ ਸੇਵੇ ਦੇ ਆਲਕ। ਇਹ ਥੋੜਾ ਜਿਹਾ ਸੇਵੇ ਦੇ ਨਹੀਂ ਕਹਿਣਾ, ਸੇਵੇ ਅਤੇ ਦੇ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ ਹੈ, ਪੋਲਾ ਬੋਲਣਾ ਹੈ। ਭੂਰੇ ਭੂਰੇ ਰੂਹੜੇ ਸੇਵੇ ਦੇ ਆਲਕ। ਮੁੱਦਤ ਪਈ ਚਿਰਾਣੀਆਂ ਫਿਰ ਕੱਡੂ ਆਵੈ ਰੁੱਤ। ਇਸ ਨੂੰ ਕੜੂ ਨਹੀਂ ਕਹਿਣਾ, ਫਿਰ ਕੱਡੂ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕਦੋਂ ਰੁੱਤ ਆਵੇ, ਯਾਨੀ ਭਾਵ ਕਦ ਜਨਮ ਮਿਲੇਗਾ ਦੁਬਾਰਾ। ਫਿਰ ਕੱਡੂ ਆਵੈ ਰੁੱਤ। ਪੌੜੀ। ਤੁਧ ਰੂਪ ਨਾ ਵੇਖਿਆ ਜਾਤ ਤੂੰ ਵਰਨਾ ਬਾਹਰਾ। ਇਹ ਮਾਨਸ ਜਾਣ ਹੈ ਦੂਰ ਤੂੰ ਵਰਤਹਿ ਜਾਹਰਾ। ਤੂੰ ਸਭ ਘਟ ਤੂੰ ਸਭ ਘਟ ਭੋਗ ਹੈ ਆਪ ਤੁਧ ਲੇਪ ਨ ਲਾਹਰਾ। ਤੂੰ ਪੁਰਖ ਅਨੰਦੀ ਅਨੰਤ ਸਭ ਜੋਤ ਸਮਾਹਰਾ। ਤੂੰ ਪੁਰਖ ਅਨੰਦੀ ਅਨੰਤ ਇੱਥੇ ਵਿਸਰਾਮ ਹੈ।
ਤੂੰ ਤੇ ਜਮਾ।
ਤੂੰ ਪੁਰਖ ਅਨੰਦੀ ਅਨੰਤ ਸਭ ਜੋਤ ਸਮਾਹਰਾ। ਤੂੰ ਸਭ ਦੇਵਾ ਮਹਿ ਦੇਵ ਵਿਧਾਤੇ ਨਰਹਰਾ। ਕਿਆ ਆਰਾਧੇ ਕਿਆ ਆਰਾਧੇ ਜਿਹਵਾ ਇੱਕ ਤੂੰ ਅਵਿਨਾਸੀ ਅਪਰਪਰਾ। ਜਿਸ ਮਿਲ ਹੈ ਸਤਿਗੁਰ ਆਪ ਤਿਸ ਕੇ ਸਭ ਕੋਲ ਤਰਾ। ਸੇਵਕ ਸਭ ਕਰਦੇ ਸੇਵ ਦਰ ਨਾਨਕ ਜਨ ਤੇਰਾ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੇਵਕ ਸਭ ਕਰਦੇ ਸੇਵ ਦਰ, ਇੱਥੇ ਵਿਸਰਾਮ ਹੈ। ਨਾਨਕ ਜਨ ਤੇਰਾ।
ਦਖਣੇ ਮਹੱਲਾ ਪੰਜਵਾ। ਗਹਿਡੜ ਗਹਿਡੜਾ ਤ੍ਰਿਣ ਛਾਇਆ।
ਹਾਂਜੀ, ਇਹ ਬਹੁਤ ਮਹਿੰਗਾ ਪਾਠ ਹੈ, ਧਿਆਨ ਨਾਲ ਉਚਾਰਨ ਕਰਨਾ। ਇਹ ਬੋਲਿਆ ਜਾਂਦਾ ਗਹਿਡੜ, ਤੂੰ ਗਹਿਡੜ ਦੋਵੇਂ ਡੱਡੇ ਲਾ ਦਿੱਤੇ। ਇਹਦੇ ਵਿੱਚ ਹੈਗਾ ਗਹਿਡੜ, ਗਹਿਡੜ ੜਾ, ਯਾਨੀ ਗਹਿਡੜ ਇਹ ਇਕੱਠਾ ਹੀ ਬੋਲ ਦੇਣਾ, ਹੜਾ ਵਿੱਚੋਂ ਡੈਸ਼ ਦੇ ਦੇਣੀ ਹੈ, ਪਾਠ ਇਕੱਠਾ ਹੀ ਹੈ।
ਹਾਂ। ਗਹਿ ਗਹਿ ਗਹਿ
ਗਹਿਡੜ ੜਾ,
ਗਹਿਡੜਾ
ਨਹੀਂ ਤਾਂ ਦੋਵੇਂ ਗਹਿਡੜੜਾ, ਜੇ ਡੱਡੜਾ ਬੋਲ ਜਾਂਗੇ ਤਾਂ ਡੱਡੇ ਲੱਗ ਗਏ। ਇਹ ਦੋ ਡਾੜੇ ਹਨ।
ਗਹਿ ਡੜ ਗਹਿ ਡੜ ਡਾ।
ਨਹੀਂ, ਗਹਿਡੜ ਡੜ, ਹਾਂ
ਗਹਿ ਡੜ ਡੜ ਗਹਿ ਡੜ ਡਾ।
ਗਹਿਡੜਾ ਗਹਿਡੜਾ
ਨਹੀਂ ਇੰਜ ਨਹੀਂ, ਮਿਹਨਤ ਨਾਲ ਇਹ ਸ਼ੁੱਧ ਹੋਏਗਾ। ਗਹਿਡੜ, ਗਹਿਡੜ ੜਾ, ਗਹਿਡੜ ੜਾ।
ਗਹਿਡੜਾ ਤ੍ਰਿਣ ਛਾਇਆ ਗਾਫਲ ਜਲਿਓ ਪਾਹੇ।
ਹਾਂ, ਮਿਹਨਤ ਨਾਲ ਜੀ। ਹਾਂਜੀ, ਗਹਿਡੜ ੜਾ ਤ੍ਰਿਣ ਛਾਇਆ, ਇੱਥੇ ਵਿਸਰਾਮ।
ਗਹਿ ਡੜ ਡਾ।
ਜਾਫਲ ਗਾਫਲ ਜਲਿਓ ਭਾਹਿ, ਇਹ ਤੁਰਦੇ ਫਿਰਦੇ ਨਾ ਇਸ ਇਹੋ ਜਿਹੇ ਪਦ ਨੂੰ ਮਿਹਨਤ ਕਰਦਾ ਰਹੇ। ਗਹਿ ਡਾੜੜਾ, ਗਹਿ ਡਾੜੜਾ, ਗਹਿ ਡਾੜੜਾ, ਫਿਰ ਇਹ ਥੋੜਾ ਜਿਹਾ ਰਸਨਾ ਤੇ ਚੜ ਜਾਏਗਾ।
ਜਿਨਾ ਭਾਗ ਮਥਾਹੜੈ
ਮੱਥਾ ਹੜੈ, ਥੋੜਾ ਜਿਹਾ ਕਸ ਕੇ, ਜਿਨਾ ਭਾਗ ਮੱਥਾ ਹੜੈ।
ਤਿਨ ਉਸਤਾਦ ਪਨਾਹੇ। ਮਹੱਲਾ ਪੰਜਵਾ। ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਮੌਜੂਦ। ਬਾਝੋ ਸਤਿਗੁਰ ਆਪਣੇ
ਬਾਅਦ
ਬਾਜੋ ਨਹੀਂ ਕਹਿਣਾ, ਬਾਜੋ ਸਤਿਗੁਰ ਆਪਣੇ।
ਬਾਝੋ
ਬੈਠਾ
ਬੈਠਾ ਝਾਕ ਦਰੂਦ।
ਝਾਕ, ਘ ਨਹੀਂ ਬੋਲਣਾ, ਝਾਕ ਕੱਕਾ ਬੋਲਣਾ, ਬੈਠਾ ਝਾਕ ਦਰੂਦ।
ਮਹੱਲਾ ਪੰਜਵਾ। ਨਾਨਕ ਉਸਰੀਆ ਪਕਾਈਆ
ਹਾਂ, ਇਹ ਬਿੰਦੀਆਂ ਨਹੀਂ ਲਾਉਣੀਆਂ, ਭੁਸਰੀਆਂ ਪਕਾਈਆਂ ਇਉਂ ਨਹੀਂ ਬੋਲਣਾ, ਜਿਵੇਂ ਲਿਖਿਆ ਨਾਨਕ ਨਾਨਕ ਭੁਸਰੀਆ ਪਕਾਈਆ।
ਪਾਈਆ ਥਾਲੈ ਮਾਹਿ।
ਉਸਰੀਆ ਬੋਲਾਂਗੇ
ਹਾਂਜੀ, ਭੁਸਰੀਆ ਭੁਸਰੀਆ ਭੁਸਰੀਆ,
ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਹੇ।
ਦਰਮਿਆਨੇ ਦੇ ਨਾਲ
ਹਾਂ ਦਰਮਿਆਨਾ ਜਿਹਾ ਬੋਲਾਂਗੇ।
ਉਸਰੀਆ।
ਪੌੜੀ। ਤੁਧ ਜਗ ਮਹਿ ਖੇਲ ਰਚਾਇਆ ਵਿੱਚ ਹਉਮੈ ਪਾਈਆ। ਏਕ ਮੰਦਰ ਪੰਚ ਚੋਰ ਹੈ ਨਿਤ ਕਰਹਿ ਬੁਰਿਆਈਆ। ਦਸ ਨਾਰੀ ਇਕ ਪੁਰਖ ਕਰ
ਦਸ ਨਾਰੀ ਇੱਕ ਪੁਰਖ ਕਰ,
ਦਸੇ ਸਾਧ ਲੁਭਾਈਆ।
ਦੱਸੇ ਨਹੀਂ ਬੋਲਣਾ, ਇਹ ਵੀ ਦਸੇ,
ਦਸੇ
ਦਸੀ ਦਸੀ।
ਦਸੇ ਸਾਧ ਲੋਭਾਈਆ।
ਏਨ ਮਾਇਆ ਮੋਹਣੀ ਮੋਹਿਆ ਮੋਹੀਆ, ਨਿਤ ਫਿਰਹਿ ਪਰਮਾਈਆ। ਹਾਠਾ ਦੋਵੈ ਕੀਤਿਓ, ਸਿਵ ਸਕਤ ਵਰਤਾਈਆ। ਸਿਵ ਅੱਗੈ ਸਕਤੀ ਹਾਰਿਆ, ਏਵੈ ਹਰ ਭਾਈਆ। ਇਕ ਵਿੱਚੋ ਹੀ ਤੁਧ ਰਖਿਆ, ਜੋ ਸਤ ਸੰਗ ਮਿਲਾਈਆ। ਜਲ ਵਿੱਚੋ ਬਿੰਬ ਉਠਾਲਿਓ, ਜਲ ਮਾਹਿ ਸਮਾਈਆ।